ਸ਼ਾਇਦ ਸਾਰੀ ਰਿਕਾਰਡ ਤੋੜਤੇ ਕਿ ਜੇ ਸਭ ਤੋਂ ਬੇਈਮਾਨ ਜਾਂ ਸਭ ਤੋਂ ਮੈਂ ਕਹਿ ਸਕਦਾ ਲੁੱਟ ਖਸੁੱਟ ਦੀ ਮਾਫੀਆ ਨੂੰ ਸਰਪ੍ਰਸਤੀ ਦੇਣ ਵਾਲੀ ਕੋਈ ਪਾਰਟੀ ਹੋਈ ਤੇ ਆਮ ਆਦਮੀ ਪਾਰਟੀ ਹੋਈ। ਕਿ ਅੰਨਾ ਹਜ਼ਾਰੇ ਜੀ ਨੇ ਵੀ ਇਹਨਾਂ ਦੀ ਜੋ ਸੋਚ ਆ ਉਸ ਨੂੰ ਕੰਡੈਮ ਕੀਤਾ। ਅੱਜ ਸ਼ਰਾਬ ਮਾਫੀਆ, ਰੇਤ ਮਾਫੀਆ ਔਰ ਪੰਜਾਬ 'ਚ ਗੁੰਡਾ ਰਾਜ, ਉਹਦਾ ਦੂਜਾ ਨਾਂ ਆਮ ਆਦਮੀ ਪਾਰਟੀ ਹੈ। ਸ਼ਾਇਦ ਬਦਲਾਵ 'ਚ ਇਹੀ ਕੁਝ ਦੇਖਣ ਨੂੰ ਮਿਲੂਗਾ ਕਿ ਜੇਲ੍ਹ 'ਚੋਂ ਬਹਿ ਕੇ ਸਰਕਾਰ ਚੱਲੂਗੀ। ਅਫਸੋਸ ਇੰਨਾ ਹੈ ਕਿ ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਅੱਜ ਉਹਨਾਂ ਨੂੰ ਯਾਦ ਕਰਨ ਵਾਸਤੇ ਮੁੱਖ ਮੰਤਰੀ ਨਹੀਂ ਪਹੁੰਚੇ। ਉਹਨਾਂ ਦੇ ਜ਼ਿਲ੍ਹੇ 'ਚ ਵੀਹ ਪੱਚੀ ਮੌਤਾਂ ਹੋ ਗਈਆਂ, ਉਹਨਾਂ ਦਾ ਪਤਾ ਲੈਣ ਨਹੀਂ ਗਏ। ਸ਼ਰਾਬ ਘੁਟਾਲੇ 'ਚ ਬੰਦ ਤਿੰਨ ਸੌ ਅਠੱਤੀ ਕਰੋੜ ਦੇ ਕਿੰਗਪਿਨ ਦਾ ਪਤਾ ਲੈਣ ਚਲੇ ਗਏ ਆ। ਕਿ ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ? bhagwant mann ਖਾਧੀ ਪੀਤੀ 'ਚ ਬਹੁਤ ਕੁਝ ਬੋਲ ਜਾਂਦਾ, ਉਹਨੂੰ ਤਾਂ ਡਾਕਟਰ ਗੁਰਪ੍ਰੀਤ ਕੌਰ ਜੀ ਸੀਰੀਅਸ ਨਹੀਂ ਲਈ ਲੈਂਦੇ, ਤੁਸੀਂ ਕਿਉਂ ਸੀਰੀਅਸਲੀ ਲੈ ਰਹੇ? bhagwant mann ਭਾਜਪਾ ਦਾ ਟਾਊਟ ਹੈ।
ਕੇਜਰੀਵਾਲ ਸਾਹਿਬ ਨੂੰ ਕਹਿੰਦੇ ਜੀ ਰਾਤ ਨੀਂਦ ਵੀ ਨਹੀਂ ਆਈ, ਉਹਨਾਂ ਨੇ ਕਿਹਾ ਲੋਕ ਅਰਦਾਸ ਕਰਨ ਮੈਂ ਬੇਕਸੂਰ ਬਾਹਰ ਆਵਾਂ।
ਕੋਈ ਨਾ, ਹੌਸਲੇ ਨਾਲ ਸਾਡੇ ਵਰਗੇ ਦੀ ਸਲਾਹ ਲੈ ਲੈਣ, ਵਧੀਆ ਨੀਂਦ ਆ ਜਾਊਗੀ।
ਨੇ ਜਿਹੜੇ ਉਹ ਇੱਥੇ ਪਹੁੰਚ ਚੁੱਕੇ ਨੇ, ਤੁਸੀਂ ਦੇਖ ਰਹੇ ਹੋ। ਖਿਡਾਰੀਆਂ ਨਾਲ ਜਾਣ ਪਛਾਣ ਕਰਨ ਤੋਂ ਬਾਅਦ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਈਡ ਤੇ ਆ ਰਹੇ ਨੇ ਮੀਡੀਆ ਨੂੰ ਵਾਈਟ ਦੇਣ ਦੇ ਲਈ, ਕਿਉਂਕਿ ਅੰਦਰ ਸਾਊਂਡ ਬਹੁਤ ਜ਼ਿਆਦਾ ਹੈ।
ਮੈਂ ਉੱਥੇ ਸੜਕ ਤੇ ਕਰਦੇ ਆ ਸਾਹਿਬ ਉੱਥੇ
ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਯਾਦ ਵਿੱਚ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਉੱਥੇ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ।
ਹੋਰ ਜੀ ਆ ਕਰ ਕੋਈ ਪੰਥ ਰਤਨ ਸਤਿਕਾਰਯੋਗ ਸਵਰਗਵਾਸੀ ਸਾਹਿਬ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੀ ਯਾਦ ਵਿੱਚ ਇਹ ਸਾਲਾਨਾ ਕਬੱਡੀ ਕੱਪ ਸਮੁੱਚੀ ਜਥੇਬੰਦੀ ਵੱਲੋਂ ਔਰ ਸਾਡੇ ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਵੱਲੋਂ ਇਹ ਕਰਾਇਆ ਜਾਂਦਾ ਹੈ। ਅਸੀਂ ਉਹਨਾਂ ਦੀ ਸਤਿਕਾਰ 'ਚ, ਉਹਨਾਂ ਦੀ ਯਾਦ ਵਿੱਚ ਇੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਇਕੱਠੇ ਹੁੰਦੇ ਆ। ਇਸ ਲਈ ਮੈਂ ਸਮੁੱਚੀ ਕਮੇਟੀ ਨੂੰ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਦਿੰਦਾ ਕਿ ਇਹ ਜਿਹੇ ਲੋਹ ਪੁਰਸ਼ ਨੂੰ, ਜਿਹਦਾ ਸਾਰਾ ਪੰਥ ਬੜਾ ਸਤਿਕਾਰ ਕਰਦਾ ਸੀ, ਸ਼੍ਰੋਮਣੀ ਅਕਾਲੀ ਦਲ ਦੇ ਉਹ ਬਹੁਤ ਵੱਡੇ ਲੀਡਰ ਸਨ, ਉਹਨਾਂ ਦੀ ਯਾਦ ਨੂੰ ਇਹ ਬਰਕਰਾਰ ਰੱਖਦੇ ਆ, ਇਹ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ।
ਆ ਕਿਸ ਤਰ੍ਹਾਂ ਦੇਖਦੇ ਹੋ, ਅਰਵਿੰਦ ਕੇਜਰੀਵਾਲ ਕਹਿੰਦਾ ਮੈਂ ਜੇਲ੍ਹ ਚੋਂ ਸਰਕਾਰ ਚਲਾਊਂਗਾ, ਅਗਰ ਤੁਹਾ- ਤੁਸੀਂ ਵੀ ਉਹਨੂੰ ਹਰਾਇਆ, ਤੁਸੀਂ ਤੁਹਾਡੇ ਕੇਸ ਕੀਤਾ ਜਿਹੜਾ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਅਫਸੋਸ ਦੀ ਗੱਲ ਹੈ, ਵੈਸੇ ਤਾਂ ਅੰਨਾ ਹਜ਼ਾਰੇ ਜੀ ਨੇ ਇਸ ਮੁੱਦੇ ਤੇ ਸਾਰੀ ਗੱਲ ਸਪਸ਼ਟ ਕਰਤੀ ਹੈ। ਇੰਡੀਆ ਅਗੇਂਸਟ ਕਰਪਸ਼ਨ ਇੱਕ ਬੜਾ ਵੱਡਾ ਮੁੱਦਾ ਸੀ, ਜਿਸ ਮੁੱਦੇ ਨੂੰ ਅੱਗੇ ਲੈ ਕੇ ਕਾਂਗਰਸ ਦੇ ਖਿਲਾਫ ਕੇਜਰੀਵਾਲ ਸਾਹਿਬ ਆਏ ਸਨ। ਉਸ ਵੇਲੇ ਪੋਲਿਟਿਕਸ 'ਚ ਨਹੀਂ ਸੀ, ਸਾਫ਼ ਸੁਥਰੀ ਰਾਜਨੀਤੀ ਦੀ ਗੱਲ ਕਰਦੇ ਸਨ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਦਿਨ ਦੇ ਪੋਲਿਟਿਕਸ 'ਚ ਆਏ, ਸ਼ਾਇਦ ਸਾਰੀ ਰਿਕਾਰਡ ਤੋੜਤੇ ਕਿ ਜੇ ਸਭ ਤੋਂ ਬੇਈਮਾਨ ਜਾਂ ਸਭ ਤੋਂ, ਮੈਂ ਕਹਿ ਸਕਦਾ, ਲੁੱਟ ਖਸੁੱਟ ਦੀ ਮਾਫੀਆ ਨੂੰ ਸਰਪ੍ਰਸਤੀ ਦੇਣ ਵਾਲੀ ਕੋਈ ਪਾਰਟੀ ਹੋਈ ਤੇ ਆਮ ਆਦਮੀ ਪਾਰਟੀ ਹੋਈ। ਔਰ ਇਹੀ ਕਾਰਨ ਬਣਿਆ ਕਿ ਅੰਨਾ ਹਜ਼ਾਰੇ ਜੀ ਨੇ ਵੀ ਇਹਨਾਂ ਦੀ ਜੋ ਸੋਚ ਹੈ ਉਸ ਨੂੰ ਕੰਡੈਮ ਕੀਤਾ। ਅੱਜ ਸ਼ਰਾਬ ਮਾਫੀਆ, ਰੇਤ ਮਾਫੀਆ ਔਰ ਪੰਜਾਬ 'ਚ ਗੁੰਡਾ ਰਾਜ, ਉਹਦਾ ਦੂਜਾ ਨਾਂ ਆਮ ਆਦਮੀ ਪਾਰਟੀ ਹੈ। ਔਰ ਇਹ ਤੋਂ ਅਫਸੋਸ ਦੀ ਗੱਲ ਕੀ ਹੋ ਸਕਦੀ ਹੈ ਕਿ ਕੁਰਸੀ ਪਿਆਰੀ ਹੈ। ਜੇਲ੍ਹ 'ਚੋਂ ਬਹਿ ਕੇ ਸ਼ਾਇਦ ਬਦਲਾਵ 'ਚ ਇਹੀ ਕੁਝ ਦੇਖਣ ਨੂੰ ਮਿਲੂਗਾ ਕਿ ਜੇਲ੍ਹ 'ਚੋਂ ਬਹਿ ਕੇ ਸਰਕਾਰ ਚੱਲੂਗੀ। ਤਿੰਨ ਸੌ ਅਠੱਤੀ ਕਰੋੜ ਦਾ ਕਾਲਾ ਧਨ ਇਕੱਠਾ ਕਰਕੇ ਗੁਜਰਾਤ ਦੀ, ਦਿੱਲੀ ਦੀ, ਆ ਜਲੰਧਰ ਦੀ ਬਾਈ ਇਲੈਕਸ਼ਨ 'ਚੋਂ ਪੈਸਾ ਖਰਚ ਹੋਇਆ। ਹਲੇ ਪੰਜਾਬ ਦੇ ਪੰਜ ਸੌ ਕਰੋੜ ਦਾ ਤਾਂ ਹਿਸਾਬ ਹੋਣਾ। ਇਸ ਲਈ ਬੜਾ ਵੱਡਾ ਸਕੈਮ ਹੈ। ਔਰ ਕੱਲਾ ਇਹ ਸਕੈਮ ਨਹੀਂ, ਰੇਤ ਮਾਫੀਆ ਦੂਜਾ ਸਕੈਮ ਹੈ। ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ। ਔਰ ਅਫਸੋਸ ਇੰਨਾ ਹੈ ਕਿ ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ, ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਅੱਜ ਉਹਨਾਂ ਨੂੰ ਯਾਦ ਕਰਨ ਵਾਸਤੇ ਮੁੱਖ ਮੰਤਰੀ ਨਹੀਂ ਪਹੁੰਚੇ। ਉਹਨਾਂ ਦੇ ਜ਼ਿਲ੍ਹੇ 'ਚ ਵੀਹ ਪੱਚੀ ਮੌਤਾਂ ਹੋ ਗਈਆਂ, ਉਹਨਾਂ ਦਾ ਪਤਾ ਲੈਣ ਨਹੀਂ ਗਏ। ਸ਼ਰਾਬ ਘੁਟਾਲੇ 'ਚ ਬੰਦ ਤਿੰਨ ਸੌ ਅਠੱਤੀ ਕਰੋੜ ਦੇ ਕਿੰਗ ਪਿੰਨ ਦਾ ਪਤਾ ਲੈਣ ਚਲੇ ਗਏ ਆ। ਕਿ ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ? ਇਹ ਸਵਾਲ ਨੇ।
bhagwant mann ਕਹਿ ਰਹੇ ਕਿ ਆਰੋਪ ਲੱਗੇ ਨੇ ਜੇ ਦੋ
ਸਾਬਤ ਨਹੀਂ ਹੋਏ, ਕਿਵੇਂ ਜੱਜ ਕਰਦੇ ਹੋ ਤੁਸੀਂ?
ਤੇ ਸਾਰਿਆਂ ਤੇ ਇਹ ਵੀ ਆਰੋਪ ਹੀ ਲਾਉਂਦੇ ਸੀ, ਇਹ ਵੀ ਜੱਜਮੈਂਟ ਪਾਸ ਕਰਦੇ ਸੀ ਆਰੋਪ ਲਾ ਕੇ। ਆਰੋਪ ਲੱਗ ਜਾਣੇ। ਦੇਖੋ, ਇਹ ਗੱਲ ਕਹਿ ਦੇਵੇ bhagwant mann ਕਿ ਚੋਰੀ ਨਹੀਂ ਹੋਈ, ਬੱਚੇ ਬੱਚੇ ਨੂੰ ਪਤਾ ਚੋਰੀ ਹੋਈ ਆ, ਫਿਰ ਪਾਲਿਸੀ ਕਿਉਂ ਵਾਪਸ ਕਰਤੀ? ਪਾਲਿਸੀ 'ਚ ਨੁਕਸ ਸੀ, ਲੋਕ ਮੰਨੇ ਆ, ਪੈਸੇ ਐਕਸਚੇਂਜ ਹੋਏ ਆ। ਸਭ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੋ ਜਗ੍ਹਾ ਹੀ ਇਹਨਾਂ ਦੀ ਸਰਕਾਰ ਹੈ, ਦਿੱਲੀ ਤੇ ਪੰਜਾਬ, ਔਰ ਇਹਨਾਂ ਨੂੰ ਇਲੈਕਸ਼ਨ ਫੰਡਿੰਗ ਸ਼ਰਾਬ ਮਾਫੀਆ, ਰੇਤ ਮਾਫੀਆ ਕਰ ਰਿਹਾ। ਬੱਚਾ ਬੱਚਾ ਇਸ ਗੱਲ ਨੂੰ ਜਾਣਦਾ। ਅੱਜ ਜਾਂ ਤਾਂ bhagwant mann ਕਹਿ ਦੂਗਾ ਇਲੀਗਲ ਮਾਈਨਿੰਗ ਪੰਜਾਬ 'ਚ ਹੋਈ ਨਹੀਂ ਰਹੀ, ਫਿਰ ਆਨਰੇਬਲ ਹਾਈ ਕੋਰਟ ਝੂਠ ਬੋਲ ਰਿਹਾ। ਇਸ ਲਈ bhagwant mann ਖਾਧੀ ਪੀਤੀ 'ਚ ਬਹੁਤ ਕੁਝ ਬੋਲ ਜਾਂਦਾ, ਉਹਨੂੰ ਤਾਂ ਡਾਕਟਰ ਗੁਰਪ੍ਰੀਤ ਕੌਰ ਜੀ ਸੀਰੀਅਸ ਨਹੀਂ ਲਈ ਲੈਂਦੇ, ਤੁਸੀਂ ਕਿਉਂ ਸੀਰੀਅਸਲੀ ਲੈ ਰਹੇ ਹੋ?
ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਅਹ, ਜਿਹੜੇ ਦਿੱਲੀ ਪ੍ਰੋਟੈਸਟ ਕਰਨ ਗਏ ਸੀ ਮੰਤਰੀ, ਉਹ ਵੀ ਚਾਹੁੰਦੇ ਸੀਗੇ ਕਿ ਕੇਜਰੀਵਾਲ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਹੋਵੇ। ਉਹ ਕਹਿ ਰਹੇ ਨੇ ਕਿ ਜੇਕਰ ਮੈਨੂੰ ਤਸ਼ੱ- ਯਾਨੀ ਸ਼ਕਤੀ ਦਿੱਤੀ ਹੁੰਦੀ ਤਾਂ ਮੈਂ ਇਹਨਾਂ ਦੀ ਮਦਦ ਕਰਦਾ। ਕਿਸ ਤਰ੍ਹਾਂ ਦੇਖਦੇ ਹੋ?
ਚਲੋ, ਮੈਂ ਕੁੰਵਰ ਵਿਜੇ ਪ੍ਰਤਾਪ ਕੀ ਕਹਿ ਰਹੇ, ਕੀ ਨਹੀਂ ਕਹਿ ਰਹੇ, ਉਹ ਉਹਨਾਂ ਦਾ ਅੰਦਰੂਨੀ ਮਾਮਲਾ, ਮਗਰ ਇਹ ਫੈਕਟ ਹੈ ਕਿ bhagwant mann ਭਾਜਪਾ ਦਾ ਟਾਊਟ ਹੈ। ਇਹ ਮੈਂ ਗੱਲ ਪਹਿਲਾਂ ਵੀ ਠੋਕ ਵਜਾ ਕੇ ਕਹੀ ਆ, ਅੱਜ ਵੀ ਕਹਿ ਰਿਹਾ, ਔਰ ਇਹੀ ਕਾਰਨ ਹੈ ਕਿ ਪੰਜਾਬ 'ਚ ਸ਼ਰਾਬ ਘੁਟਾਲੇ ਦੀ ਇਨਕੁਆਇਰੀ ਨਹੀਂ ਹੋ ਰਹੀ। ਸ਼ਰਾਬ ਦਾ ਘੁਟਾਲਾ ਹੋਇਆ, ਮੰਤਰੀ ਆਫੀਸਰਸ ਕਮੇਟੀ ਨੇ ਉਸ ਗੱਲ ਦੀ ਮੋਹਰ ਲਾਈ ਹੈ। ਜਿਹੜੇ ਦਿੱਲੀ 'ਚ ਚੋਰ ਨੇ, ਉਹਨਾਂ ਨੇ ਚੋਰੀ ਪੰਜਾਬ 'ਚ ਵੀ ਕੀਤੀ ਹੈ। ਇਹ ਤਾਂ ਨਹੀਂ ਹੋ ਸਕਦਾ ਕਿ ਦਿੱਲੀ 'ਚ ਉਹ ਚੋਰ ਨੇ ਤੇ ਪੰਜਾਬ 'ਚ ਉਹ ਸਾਧ ਨੇ, ਬੰਦੇ ਉਹੀ ਨੇ, ਉਹੀ ਲੋਕ ਪਾਲਿਸੀ ਬਣਾ ਰਹੇ ਆ। ਇਸ ਲਈ ਬੜਾ ਕਲੀਅਰ ਹੈ ਕਿ ਭਾਜਪਾ ਇਨਕੁਆਇਰੀ ਦਿੱਲੀ ਤੱਕ ਸੀਮਿਤ ਰੱਖਦੀ ਹੈ, ਕਿਉਂਕਿ ਕਿਤੇ ਨਾ ਕਿਤੇ ਉਹ bhagwant mann ਨੂੰ ਪ੍ਰਮੋਟ ਕਰਦੀ ਹੈ। ਆ ਕਿਸਾਨ ਬੈਠੇ ਖਨੌਰੀ ਤੇ ਸ਼ੰਭੂ ਬਾਰਡਰ ਤੇ, ਇੱਥੇ ਗੋਲੀਆਂ ਚੱਲੀਆਂ, ਸ਼ੁਭਕਰਨ ਦੀ ਡੈਥ ਹੋਈ, ਪਿੱਪਲਪ੍ਰੀਤ ਪ੍ਰੀਤਪਾਲ ਨੂੰ ਚੁੱਕ ਕੇ ਲੈ ਕੇ ਗਏ, ਦਸ ਕਿਸਾਨ ਹੋਰ ਮਰੇ, ਹਾਈ ਕੋਰਟ ਤੱਕ ਜਾਣਾ ਪਿਆ ਔਰ ਹਾਈ ਕੋਰਟ ਨੇ ਖਿਚਾਈ ਕੀਤੀ bhagwant mann ਨੇ ਕਿ ਤੈਨੂੰ ਸੱਤ ਦਿਨ ਕਿਉਂ ਲੱਗ ਗਏ ਐਫ ਆਈ ਆਰ ਦਰਜ ਕਰਨ ਨੂੰ, ਔਰ ਜ਼ੀਰੋ ਐਫ ਆਈ ਆਰ ਤੁਸੀਂ ਕਿਉਂ ਦਰਜ ਕੀਤੀ ਜਦੋਂ ਰਿਕਵਰੀ ਬਾਡੀ ਦੀ ਤੁਹਾਡੇ ਕੋਲ ਸੀ, ਤੁਸੀਂ ਕਾਰਵਾਈ ਨਹੀਂ ਕਰਨਾ ਚਾਹੁੰਦੇ ਸੀ, ਫਿਰ ਕਿਹਦਾ ਦਬਾਅ ਸੀ? ਕਿਉਂਕਿ ਗੋਲੀ ਤਾਂ ਚਲਾਉਂਦੇ ਸੀ ਭਾਜਪਾ ਦੀ ਸਰਕਾਰ ਦੇ ਅਧੀਨ ਅਫਸਰ, ਉਹਨਾਂ ਨੂੰ ਕੌਣ ਬਚਾ ਰਿਹਾ ਸੀ? ਪੰਜਾਬ ਦੀ ਧਰਤੀ ਹੋਵੇ, ਬਚਾ ਕੌਣ ਰਿਹਾ ਸੀ? ਟਾਊਟ bhagwant mann. ਇਸ ਲਈ ਅੱਜ ਵੀ ਤੁਸੀਂ ਵੇਖੋ, ਮੰਤਰੀ ਤਾਂ ਪਹਿਲਾਂ ਚਲੇ ਗਏ ਦੋ ਚਾਰ, ਉਹ ਸਾਡਾ ਬੱਬੂ ਗੋਸ਼ਾ ਜਿਹਾ ਵੀ ਚੁੱਕ ਲਿਆ ਦਿੱਲੀ ਪੁਲਿਸ ਨੇ, ਮਗਰ ਇਹ ਤਾਂ ਖੁਸ਼ੀ ਮਨਾਉਣ ਡਿਆ ਕਿਉਂਕਿ ਇਹ ਆਮ ਆਦਮੀ ਪਾਰਟੀ ਦਾ ਕੰਟਰੋਲ ਕਰਨਾ ਚਾਹੁੰਦਾ ਔਰ ਮੁੜ ਕੇ ਇਹ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲੂਗੀ, ਇੱਥੇ ਕਿਸੇ ਚੀਜ਼ ਦੀ ਜਾਂਚ ਨਹੀਂ ਹੋਊਗੀ।
ਅਕਾਲੀ ਦਲ ਦਾ ਸਮਝੌਤਾ ਹੋ ਰਿਹਾ, ਅਕਾਲੀ ਦਲ ਦਾ ਸਮਝੌਤਾ ਬੀਜੇਪੀ ਦੇ ਨਾਲ,
ਪੰਜਾਬ 'ਚ ਸ਼ਰਾਬ ਦਾ ਮੁੱਦਾ ਹੀ ਨਹੀਂ
ਹਾਂਜੀ,
ਬੀਜੇਪੀ ਦੇ ਨਾਲ ਅਕਾਲੀ ਦਲ ਦਾ ਸਮਝੌਤਾ ਕਦ ਹੋਣ ਜਾ ਰਿਹਾ?
ਨਹੀਂ, ਕੱਲ ਦੀ ਕੋਰ ਕਮੇਟੀ ਦਾ ਫੈਸਲਾ ਤੁਹਾਡੇ ਸਾਹਮਣੇ ਹੈ ਜੀ।
ਸਾਰੀ ਗੱਲ ਸਾਹਮਣੇ ਰੱਖਤੀ ਗਈ ਆ ਕਿ ਪੰਜਾਬ ਦੇ ਮੁੱਦੇ ਪਹਿਲਾਂ ਜੀ। ਗੱਠਜੋੜ ਬੜੀ ਛੋਟੀ ਜੀ ਗੱਲ ਹੈ। ਕਿਸਾਨੀ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਗੁਰੂ ਰਵਿਦਾਸ ਜੀ ਮਹਾਰਾਜ ਦੇ ਜਿਹੜਾ ਮੰਦਿਰ ਦਾ ਦਿੱਲੀ ਦਾ ਮੁੱਦਾ, ਸੰਵਿਧਾਨ ਦਾ ਮੁੱਦਾ, ਮਾਈਨੋਰਿਟੀਜ਼ ਦਾ ਸਤਿਕਾਰ, ਵਾਘੇ ਬਾਰਡਰ ਚੋਂ ਟ੍ਰੇਡ ਕਰਨਾ, ਇਹ ਮੁੱਦਾ ਪੰਜਾਬ ਦਾ ਐਡਰੈਸ ਹੋ ਜਾਏ, ਪੰਜਾਬ, ਪੰਜਾਬੀ, ਪੰਜਾਬੀਅਤ ਜਿੱਤੇ, ਤੇ ਉਸ ਤੋਂ ਬਾਅਦ ਗੱਲ ਹੈ ਜੀ।
ਕੇਜਰੀਵਾਲ ਦਾ ਜੇਲ੍ਹ 'ਚ ਜਾਣ ਨਾਲ ਚੋਣਾਂ ਤੇ ਕੀ ਅਸਰ ਪਊਗਾ ਪੰਜਾਬ ਦੇ ਵਿੱਚ?
ਚੋਣਾਂ 'ਚ ਕੀ, ਉਹਦੀ ਤਾਂ ਵੋਟ ਨਹੀਂ ਇੱਥੇ ਮੇਰਾ ਵੀਰ।
ਪੰਜਾਬ ਦੇ ਕਿਹੜੇ ਕਿਹੜੇ
ਪੰਜਾਬ ਤੇ ਕੋਈ ਅਸਰ ਨਹੀਂ, ਕੱਲਾ ਅਸਰ ਇਹ ਪਊਗਾ ਕਿ ਟਾਊਟ bhagwant mann ਹੁਣ ਕੇਂਦਰ ਦੀ ਸਰਕਾਰ ਦਾ ਹੱਥ ਠੋਕਾ ਬਣ ਕੇ ਚੱਲੂ।
ਕੇਜਰੀਵਾਲ ਜੀ ਕਹਿੰਦੇ ਜੀ ਨੀਂਦ ਨਹੀਂ ਆਈ ਰਾਤ ਉਹਨਾਂ ਨੂੰ।
ਮੈਂ ਲਾ ਲਏ ਜੀ, ਇੰਨਾ ਹੀ ਹੁੰਦਾ ਇੱਥੇ।
ਮਜੀਠੀਆ ਸਾਹਿਬ, ਕੇਜਰੀਵਾਲ ਕੇਜਰੀਵਾਲ ਸਾਹਿਬ ਨੂੰ ਕਹਿੰਦੇ ਜੀ ਰਾਤ ਨੀਂਦ ਵੀ ਨਹੀਂ ਆਈ, ਉਹਨਾਂ ਨੇ ਕਿਹਾ ਲੋਕ ਅਰਦਾਸ ਕਰਨ ਮੈਂ ਬੇਕਸੂਰ ਬਾਹਰ ਆਵਾਂ।
ਕੋਈ ਨਾ, ਹੌਸਲੇ ਨਾਲ ਸਾਡੇ ਵਰਗੇ ਦੀ ਸਲਾਹ ਲੈ ਲੈਣ, ਵਧੀਆ ਨੀਂਦ ਆ ਜਾਊਗੀ, ਬਾਹਲਾ ਘਬਰਾਉਣ ਦੀ ਲੋੜ ਨਹੀਂ।
ਜੀ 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 ਜੀ। ਸੋ ਕੇਜਰੀਵਾਲ ਸਾਹਿਬ ਕਹਿੰਦੇ ਜੀ ਰਾਤ ਨੀਂਦ ਵੀ ਨਹੀਂ ਆਈ। ਸੋ ਮਜੀਠੀਆ ਸਾਹਿਬ ਕਹਿੰਦੇ ਨੇ, ਕਹਿੰਦੇ ਸਾਡੀ ਸਲਾਹ ਲੈ ਲੈਣ, ਬਾਹਲਾ ਘਬਰਾਉਣ ਦੀ ਲੋੜ ਨਹੀਂ। ਸੋ ਕੋਈ ਗੱਲ ਨਹੀਂ। ਫਿਲਹਾਲ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਯਾਦ ਵਿੱਚ ਜੋ ਕਬੱਡੀ ਕੱਪ ਹੋ ਰਿਹਾ, ਉਹਨਾਂ ਦੀ ਪਿੰਡ ਦੀ ਸਰਜ਼ਮੀਨ ਤੇ ਅੱਜ ਮਜੀਠੀਆ ਸਾਹਿਬ ਪਹੁੰਚੇ ਨੇ। ਸੋ ਹੋਰ ਵੀ ਜਿਹੜੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਦਾ ਟੌਹੜਾ ਸਾਹਿਬ ਨੇ ਧੰਨਵਾਦ ਵੀ ਕੀਤਾ। ਫਿਲਹਾਲ ਅਜਿਹੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਪਾਸੋਂ।